ਨਸ਼ਿਆਂ ਵਿਰੁੱਧ ਯੁੱਧ ਮੰਚ ਦੇ ਤਹਿਤ ਅੱਜ ਡਰੱਗ ਇੰਸਪੈਕਟਰ ਡਾਕਟਰ ਕਰੁਣਾ ਗੁਪਤਾ ਵੱਲੋਂ ਸਿਟੀ ਪੁਲਿਸ ਰਾਜਪੁਰਾ ਦੇ ਸਹਿਯੋਗ ਨਾਲ ਰਾਜਪੁਰਾ ਦੀ ਕੈਮਿਸਟ ਦੀਆਂ ਦੁਕਾਨਾਂ ਤੇ ਚੈਕਿੰਗ ਕੀਤੀ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਥਾਣਾ ਮੁਖੀ ਰਾਜਪੁਰਾ ਸਰਦਾਰ ਬਲਵਿੰਦਰ ਸਿੰਘ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਇੱਕ ਮਾਰਚ ਦੋ ਹਜ਼ਾਰ ਪੱਚੀ ਤੋਂ ਨਸ਼ਿਆਂ ਵਿਰੁੱਧ ਚਲਾਈ ਮੁਹਿੰਮ ਦੇ ਤਹਿਤ ਡਾਕਟਰ ਕਰੁਣਾ ਗੁਪਤਾ ਉਹਨਾਂ ਦੀ ਟੀਮ ਵੱਲੋਂ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਰਾਜਪੁਰਾ ਦੇ ਕੈਮਿਸਟਾਂ ਦੀ ਦੁਕਾਨਾਂ ਚੈੱਕ ਕੀਤੀਆਂ ਗਈਆਂ ਨੇ, ਕਿਉਂਕਿ ਕੈਮਿਸਟਰੀ ਦੁਕਾਨਾਂ ਤੇ ਅਨੇਕਾਂ ਪ੍ਰਕਾਰ ਦੀ ਦਵਾਈਆਂ ਹੁੰਦੀਆਂ ਨੇ। ਇਸ ਬਾਰੇ ਸਹੀ ਜਾਣਕਾਰੀ ਡਰੱਗ ਇੰਸਪੈਕਟਰ ਹੀ ਦੇ ਸਕਦੇ ਨੇ।
ਮੇਰਾ ਨਾਮ ਕਰੁਣਾ ਗੁਪਤਾ, ਡਰੱਗ ਇੰਸਪੈਕਟਰ ਰਾਜਪੁਰਾ।
ਅਹ ਅੱਜ ਡਾਕਟਰ ਸਾਹਿਬ ਇੱਥੇ ਅਹ, ਤੁਸੀਂ ਚੈਕਿੰਗ ਕਰਨ ਆਏ ਹੋ, ਕੋਈ ਇਤਰਾਜ਼ ਹੋ ਵਸਤੂ ਮਿਲੀ ਨਹੀਂ ਕੋਈ?
ਨਹੀਂ, ਫਿਲਹਾਲ ਕੋਈ ਇਹੋ ਜਿਹੀ ਇਤਰਾਜ਼ਯੋਗ ਵਸਤੂ ਨਹੀਂ ਮਿਲੀ ਸਾਨੂੰ।
ਤੇ ਜਿਹੜੇ ਲੋਕ ਅਹ, ਨਸ਼ੇ ਦੀਆਂ ਗੋਲੀਆਂ ਵੇਚਦੇ ਆ ਅਹ, ਦੁਕਾਨਦਾਰ ਜਾਂ ਲੋਕ ਪਰਚੇਜ਼ ਕਰਦੇ ਆ, ਤੁਹਾਡਾ ਉਹਨਾਂ ਨੂੰ ਕੀ ਮੈਸੇਜ ਹੈ?
ਮੇਰਾ ਇਹੀ ਮੈਸੇਜ ਹੈ ਵੀ ਇਹ, ਅਹ, ਅਹ, ਕੋਈ ਵੀ ਕੈਮਿਸਟ ਵੱਲੋਂ ਕੋਈ ਵੀ ਨਸ਼ੇ ਦੀ ਦਵਾਈ ਨਾ ਦਿੱਤੀ ਜਾਵੇ, ਤਾਂ ਜੋ ਸਰਕਾਰ ਦੀ ਮੁਹਿੰਮ ਦੇ ਵਿੱਚ ਸਾ- ਅਸੀਂ ਵੀ ਆਪਣਾ, ਹਰ ਇੱਕ ਬੰਦੇ ਨੂੰ ਆਪਣਾ ਪਰਸਨਲੀ ਯੋਗਦਾਨ ਦਿਓ ਵੀ ਤੁਸੀਂ ਵੀ ਆਪਣੀ ਕੋਈ ਮੋਰਲ ਡਿਊਟੀ ਸਮਝੋ।
ਮੈਡਮ, ਜਿਸ ਤਰ੍ਹਾਂ ਕਿ ਪੁਲਿਸ ਦਾ ਤਾਂ ਸਹਿਯੋਗ ਮਿਲ ਹੀ ਰਿਹਾ, ਨਾਲ ਜਿੱਥੇ ਜਾ ਰਹੇ ਹੋ ਤੁਸੀਂ ਦੁਕਾਨਾਂ ਤੇ ਚੈੱਕ ਕਰਨ, ਉੱਥੇ ਵੀ ਸਹਿਯੋਗ ਮਿਲ ਰਿਹਾ ਜਾਂ ਕੋਈ ਏਦਾਂ ਦੀ ਸੈਪਰੇਟ
ਨਹੀਂ ਨਹੀਂ, ਕੈਮਿਸਟਾਂ ਦਾ ਵੀ ਅ, ਸਹਿਯੋਗ ਹੈਗਾ ਸਾਡੇ ਨਾਲ, ਤਾਂ ਕਿ ਮਤਲਬ ਸਾਡੀ ਚੈਕਿੰਗ ਕਰਾਉਣ ਦੇ ਵਿੱਚ ਸਭ ਦੀ ਹੈਲਪ ਕੀਤੀ ਗਈ ਹੈ ਐਸਐਚਓ ਸਾਹਿਬ ਦੇ ਨਾਲ।
ਮੈਡਮ, ਬੇਸਿਕਲੀ ਕੀ ਚੈੱਕ ਕਰਦੇ ਹੋ?
ਬੇਸਿਕਲੀ ਮੇਨ ਤਾਂ ਫਿਲਹਾਲ ਸਾਡਾ ਟਾਰਗੇਟ ਹੈਬਿਟ ਫਾਰਮਿੰਗ ਮੈਡੀਸਿਨਸ ਤੇ ਹੀ ਹੈ ਕਿ ਕੋਈ ਵੀ ਸ਼ਾਪ ਦੇ ਵਿੱਚ ਹੈਬਿਟ ਫਾਰਮਿੰਗ ਮੈਡੀਸਨ ਨਾ ਹੋਵੇ।
ਕੀ ਕਹਿਣਾ ਚਾਹੁੰਦੇ ਹੋ ਖਾਸ ਕਰਕੇ ਕੈਮਿਸਟ ਨੂੰ?
ਕੈਮਿਸਟਾਂ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਸ- ਅਹ ਇਹ ਸਰਕਾਰ ਦਾ ਯੋਗਦਾਨ, ਸਰਕਾਰ ਦੇ ਨਾਲ ਖੜ ਕੇ, ਰਲ ਕੇ ਇਹੀ ਪਬਲਿਕ ਲਈ ਐਫਰਟਸ ਕਰਨ ਵੀ ਨਸ਼ਾ ਬਿਲਕੁਲ ਬੰਦ ਕਰਨ।
ਜੋ ਡਰੱਗ ਇੰਸਪੈਕਟਰ ਆਏ हैं ਤੇ ਚੈਕਿੰਗ ਕਰ ਰਹੇ हैं, ਕੀ ਕਹਿਣਾ ਸਰ ਇਸ ਬਾਰੇ?
ਆ ਸਰਕਾਰ ਦਾ ਸਰਕਾਰ ਦੀ ਹਦਾਇਤਾਂ ਦੇ ਮੁਤਾਬਕ ਐਸਐਸਪੀ ਸਾਹਿਬ ਦੇ ਹੁਕਮਾਂ ਦੇ ਨਾਲ ਸਾਰੇ ਜ਼ਿਲ੍ਹੇ ਦੇ ਵਿੱਚ ਚੈਕਿੰਗ ਹੋ ਰਹੀ ਹੈ। ਜਿੰਨੇ ਕੈਮਿਸਟ ਸ਼ਾਪ ਆ, ਸਾਰੇ ਇੱਕ ਟਾਈਮ ਤੇ ਹੀ ਅੱਜ ਦਿਨ ਦੀ ਚੈੱਕ ਕੀਤੀ ਜਾ ਰਹੀ ਹੈ, ਸਵੇਰ ਦੀ ਲੈ ਕੇ ਹੁਣ ਤੱਕ। ਤੇ ਉਸ ਦੇ ਨਾਲ ਅਸੀਂ ਡਰੱਗ ਇੰਸਪੈਕਟਰ ਸਾਹਿਬ ਦੀ ਮਦਦ ਲੈ ਕੇ ਸਾਰੀ ਚੈਕਿੰਗ ਕਰ ਰਹੇ ਹਾਂ। ਜਿਹਨਾਂ ਦਵਾਈਆਂ ਬਾਰੇ, ਜਿਹੜੀ ਨਸ਼ੇ ਦੀ ਕੋਈ ਦਵਾਈ ਹੈ, ਉਹਨਾਂ ਨੂੰ ਚੈੱਕ ਕਰਾਈ ਜਾਂਦੀ ਹੈ ਸ਼ਾਪ ਤੇ ਆ, ਚੈੱਕ ਕਰਕੇ ਸਾਨੂੰ ਦੱਸਦੇ ਆ ਵੀ ਇਹ ਗਲਤ ਹੈ ਜਾਂ ਠੀਕ ਹੈ। ਜਿੱਥੇ ਕੋਈ ਗਲਤ ਪਾਈ ਜਾਊਗੀ, ਉਹਦੇ ਖਿਲਾਫ ਬਣਦੀ ਕਾਰਵਾਈ।
सर, ये जो मुहिम नशा विरोधी युद्ध युद्ध वाला जो है मैटर करता है मार्च को, उसी के तहत ही?
ਹਾਂਜੀ, ਉਸੇ ਦੇ ਤਹਿਤ ਸਰਕਾਰ ਦੇ ਹੁਕਮਾਂ ਦੇ।
ਅਹ, ਸਰ, ਅੱਜ ਕਿੰਨੀਆਂ ਕੁ ਦੁਕਾਨਾਂ ਚੈੱਕ ਕੀਤੀਆਂ?
ਅੱਜ ਸ਼ਹਿਰ ਦੀ ਤਕਰੀਬਨ ਸਾਰੀ ਦੁਕਾਨਾਂ ਚੈੱਕ ਕਰ ਚੁੱਕੇ ਹਾਂ ਜੀ। ਜਿਹੜੀ ਕੋਈ ਇੱਕ ਅੱਧੀ ਰਹਿ ਗਈ ਹੈ, ਉਹ ਵੀ ਅਸੀਂ ਸਾਰੀ ਹੁਣ ਚੈੱਕ ਕਰਕੇ ਜਾਵਾਂਗੇ।
ਤੇ ਕੋਈ ਇਤਰਾਜ਼ ਵਸਤੂ ਕੋਈ ਮਿਲੀ?
ਨਹੀਂ, ਹਜੇ ਤੱਕ ਡਾਕਟਰ ਸਾਹਿਬ ਨੇ ਸਾਰੀ ਚੈੱਕ ਕਰ ਲਈਆਂ ਨੇ, ਕਿਤੇ ਕੋਈ ਇਹੋ ਜਿਹੀ ਚੀਜ਼ ਨਹੀਂ ਮਿਲੀ।
ਅਹ ਸਰ, ਜਿਹੜੇ ਲੋਕ ਨਸ਼ੇ ਦੀਆਂ ਗੋਲੀਆਂ ਦਾ ਸੇਵਨ ਕਰਦੇ ਜਾਂ ਨਸ਼ੇ ਦਾ ਸੇਵਨ ਕਰਦੇ ਆ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਕੀ
ਮੈਂ ਉਹਨਾਂ ਵਾਸਤੇ ਆਹੀ ਬੇਨਤੀ ਕਰਾਂਗਾ ਵੀ ਉਹ ਸਾਡੇ ਕੋਲ ਆਉਣ, ਅਸੀਂ ਪ੍ਰੋਪਰ ਤਰੀਕੇ ਨਾਲ ਉਹਨਾਂ ਦਾ ਇਲਾਜ ਕਰਾਵਾਂਗੇ। ਕਿਸੇ ਨੂੰ ਕੋਈ ਵੀ ਗਲਤ ਉਹ ਨਹੀਂ ਕਰਾਂਗੇ, ਪ੍ਰੋਪਰ ਤਰੀਕੇ ਨਾਲ ਇਲਾਜ ਕਰਾ ਕੇ ਉਹਨਾਂ ਦਾ ਨਸ਼ਾ ਛੁਡਾਵਾਂਗੇ।
ਸਰ, ਜਿਹੜੇ ਲੋਕ ਐਵੇਂ ਰਿਊਮਰ ਉਡਾਈ ਜਾਂਦੇ ਕਿ ਫਲਾਣੀ ਦੁਕਾਨ ਤੇ ਮਿਲਦਾ, ਫਲਾਣੀ ਦੁਕਾਨ ਤੇ ਮਿਲਦਾ, ਤੁਸੀਂ ਫਿਰ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਰਿਊਮਰ ਉਡਾਈ ਜਾਂਦੇ ਹੋ?
ਅਸੀਂ ਤਾਂ ਆਹੀ ਕਹਾਂਗੇ, ਅਗਰ ਕਿਸੇ ਕੋਲ ਕੋਈ ਇਨਫੋਰਮੇਸ਼ਨ ਹੈਗੀ ਹੈ ਫਲਾਣੀ ਥਾਂ ਤੋਂ ਮਿਲਦੀ ਹੈ, ਉਹ ਸਾਨੂੰ ਗੁਪਤ ਤੌਰ ਤੇ ਆ ਕੇ ਇਨਫੋਰਮੇਸ਼ਨ ਦੇਵੇ, ਅਸੀਂ ਡਰੱਗ ਇੰਸਪੈਕਟਰ ਸਾਹਿਬ ਨੂੰ ਨਾਲ ਲੈ ਜਾ ਕੇ ਉੱਥੇ ਰੇਡ ਕਰਕੇ ਐਫ I R ਦਰਜ ਕਰਾਂਗੇ।